ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੂੰ ਪੁਲਿਸ ਨੇ ਹਾਲ ਹੀ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਹਥਿਆਰਾਂ ਸਮੇਤ ਇਸ ਕਬੱਡੀ ਖਿਡਾਰੀ ਦੀ ਗ੍ਰਿਫਤਾਰੀ ਹੋਈ ਹੈ। ਜਾਣਕਾਰੀ ਅਨੁਸਾਰ ਡਾਕਟਰ ਦੇ ਕੋਲੋਂ ਇਸ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੇ ਵੱਲੋਂ ਫਿਰੌਤੀ ਮੰਗੀ ਗਈ ਸੀ ਤੇ ਫਿਰੌਤੀ ਨਾ ਦੇਣ ਦੀ ਹਾਲਤ ਦੇ ਵਿੱਚ ਇਸ ਦੇ ਵੱਲੋਂ ਡਾਕਟਰ ਨੂੰ ਧਮਕਾਇਆ ਗਿਆ ਸੀ, ਉਸ ਦੇ ਘਰ ਦੇ ਬਾਹਰ ਫਾਇਰਿੰਗ ਵੀ ਕੀਤੀ ਗਈ ਸੀ ਅਤੇ ਹੁਣ ਇਸ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਲਾਲ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਇਸ ਦੇ ਵੱਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਇੱਕ ਡਾਕਟਰ ਦੇ ਕੋਲੋਂ ਮੰਗੀ ਗਈ ਸੀ ਤੇ ਡਾਕਟਰ ਨੂੰ ਧਮਕਾਇਆ ਵੀ ਗਿਆ ਸੀ ਤੇ ਉਸ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ, ਜਿਸ ਮਗਰੋਂ ਪੁਲਿਸ ਨੇ ਹੁਣ ਇਸ ਕਬੱਡੀ ਖਿਡਾਰੀ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਅਨੁਸਾਰ ਗੁਰਲਾਲ ਸਿੰਘ, ਜੋ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ, ਤਰਨਤਾਰਨ ਦੇ ਪਿੰਡ ਸੋਹਿਲ ਦਾ ਵਾਸੀ ਹੈ, ਜਿਸ ਨੇ ਇੱਕ ਡਾਕਟਰ ਨੂੰ ਧਮਕਾਇਆ ਸੀ, ਉਸ ਦੇ ਕੋਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ ਅਤੇ ਉਸ ਦੇ ਵੱਲੋਂ ਜਦੋਂ ਮਨਾ ਕੀਤਾ ਗਿਆ ਤਾਂ ਡਾਕਟਰ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਉਸ ਨੂੰ ਡਰਾਇਆ ਧਮਕਾਇਆ ਵੀ ਗਿਆ ਸੀ, ਜਿਸ ਨੂੰ ਹੁਣ ਪੁਲਿਸ ਨੇ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ, ਆਓ ਸੁਣਦੇ ਹਾਂ।
ਇਹ ਮਿਤੀ ਚਾਰ ਛੇ ਪੱਚੀ ਨੂੰ ਅ, ਰਾਤ ਕਰੀਬ ਸਵਾ ਦਸ ਵਜੇ ਇਹ ਡਾਕਟਰ ਯੁਵਰਾਜ ਨੰਦਾ, ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ, ਇਹਨਾਂ ਦੇ ਘਰ ਦੇ ਬਾਹਰ ਅ, ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ, ਜੋ ਕਿ ਪਹਿਲਾਂ ਅ, ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ ਤੀਹ ਲੱਖ ਦੀ ਅ, ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦਿਆਂ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ 'ਤੇ ਮੁਕੱਦਮਾ ਦਰਜ ਕਰਦੇ ਹੋਏ ਸਾਡੇ ਐਸਐਚਓ ਲੋਪੋਕੇ ਸ਼੍ਰੀ ਹਿਮਾਂਸ਼ੂ ਭਗਤ ਜੀ, ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਅ, ਜਿਹੜਾ ਵਾ ਇਹ ਮੁਕੱਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਅ, ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਅ, ਪੁੱਤਰ ਮੁਖਤਾਰ ਸਿੰਘ, ਵਾਸੀ ਸੋਹਲ, ਜ਼ਿਲ੍ਹਾ ਤਰਨਤਾਰਨ, ਉਹਨੂੰ ਇੱਕ ਤੀਹ ਬੋਰ ਦੇ ਪਿਸਟਲ, ਦੋ ਮੈਗਜ਼ੀਨ ਆ ਤੇ ਅ, ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ, ਉਹ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ।
ਹੂੰ ਜੀ ਸਰ, ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਅ, ਕੇਸ ਦੇ ਵਿੱਚ ਕਿੰਨੇ ਬੰਦੇ ਨੇ ਜੀ?
ਅ, ਜਿਹੜਾ ਤਫਤੀਸ਼ ਦੌਰਾਨ ਗੱਲ ਅ, ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ ਛੇ ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ, ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਿਰੌਤੀਆਂ ਮੰਗ ਚੁੱਕੇ ਨੇ ਇਹ ਜੀ?
ਇਹ ਅਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ, ਰਿਮਾਂਡ ਦੇ ਦੌਰਾਨ ਹੋਣਗੇ।
ਹੂੰ
ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲੇ ਜਿਹੜਾ ਵਾ ਹੈਗੀ ਆ ਇਹਨਾਂ ਨੇ ਫਿਰੌਤੀ ਦੀ ਮੰਗ ਕੀਤੀ ਸੀ।
ਹੂੰ ਤੇ ਸਰ, ਫਿਰੌਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਅ, ਜਦੋਂ ਮੰਗੀ ਗਈ ਆ, ਫਿਰ ਤੁ- ਤੁਹਾਡੇ ਤੱਕ ਇਤਲਾਹ ਕੀਤੀ ਆ ਜਾਂ ਕਦੋਂ ਇਹਨਾਂ ਨੇ ਫਾਇਰਿੰਗ ਕੀਤੀ ਆ? ਫਿਰੌਤੀ ਮੰਗਣ ਤੋਂ ਕਿੰਨੇ ਦਿਨ ਬਾਅਦ ਫਾਇਰਿੰਗ ਹੋਈ ਆ ਜੀ?
ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ।
ਹੂੰ
ਪਹਿਲਾਂ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ, ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕੱਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ।
ਜੀ।
ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਹੈ ਜੀ?
ਇਹ ਕਬੱਡੀ ਖਿਡਾਰੀ ਹੈ ਜੀ।
ਹੂੰ
ਹਾਂ, ਕਾਫੀ ਇਹਦਾ ਜਿਹੜਾ ਵਾ ਉਹ ਨਾਂ ਆ ਕਬੱਡੀ ਦੇ ਵਿੱਚ।
ਹੂੰ
ਇਹ ਸੋਹਲ ਪਿੰਡ ਤਰਨਤਾਰਨ ਦਾ ਰਹਿਣ ਵਾਲਾ।
ਸਰ, ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ, ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖੋ ਵੱਖ ਕਿੱਤੇ ਦੇ ਬੰਦੇ ਨੇ ਲੋਕ?
ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ।
ਹੂੰ ਹੂੰ
ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ।
ਪਤਾ ਲ- ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ, ਕੋਈ ਇਦਾਂ ਦੀ ਗੱਲਬਾਤ ਹੈਗੀ ਹੈ ਜੀ?
ਇਹ ਵੇਖੋ, ਇਹ ਇੰਟਰਨੈਸ਼ਨਲ ਖਿਡਾਰੀ ਆ, ਇਹਦੇ ਵੀਜ਼ੇ ਵਗੈਰਾ ਤੇ ਲੱਗੇ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੱਜਣ ਦੀ ਫਿਰਾਕ 'ਚ।
ਹੂੰ ਸਰ, ਜਿਹੜਾ ਅ, ਇੱਕ ਹਥਿਆਰ ਫੜਿਆ ਗਿਆ, ਉਹ ਆਪਣਾ ਸੀ, ਲਾਇਸੈਂਸੀ ਜਾਂ ਨਜਾਇਜ਼ ਸੀ ਜੀ?
ਨਹੀਂ ਜੀ, ਨਜਾਇਜ਼ ਤੀਹ ਬੋਰ ਦਾ ਪਿਸਟਲ ਆ।
ਹੂੰ ਕੋਈ ਪੁੱਛਦੇ ਸੀ ਦੱਸਿਆ ਵੀ ਕਿੱਥੋਂ ਆਇਆ ਉਹ ਹਥਿਆਰ ਜੀ?
ਹਾਂਜੀ। ਹਾਂਜੀ, ਦੱਸਿਆ ਵਾ ਵੀ ਮੈਨੂੰ ਕਿਸ ਜਿਹੜਾ ਵਾ ਉਹ ਨਵ ਨਾਂ ਦੇ, ਹਾਂ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ, ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ।
ਹੂੰ।
ਪਰ ਫਿਰ ਵੀ ਅਸੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਰਿਮਾਂਡ ਤੇ ਹੈਗਾ ਤੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵਾ ਇਹਦੀ ਤਹਿ ਤੱਕ ਪਹੁੰਚਿਆ ਜਾਵੇਗਾ।